ਬਈ ਆਹ ਜਿਹੜੀ ਵੀਡੀਓ ਚੱਲ ਰਹੀ ਆ ਨਾ, ਇਹ ਇੱਕ ਬੇਸ਼ਰਮ ਬੰਦੇ ਦੀ ਵੀਡੀਓ ਬਣਾਈ ਵੀ ਆ, ਆਪਣੀ ਵਾਈਫ ਦੀ ਖੁਦ ਬਣਾਉਂਦਾ ਉਹ, ਹੈਪੀ ਬਲੌਗਰ ਆ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ। ਤੇ ਇਹ ਦੇਖੋ ਯਾਰ ਕਿੰਨਾ ਗੰਦ ਪਾਉਂਦਾ ਇਹ, ਖੁਦ ਆਪਦੀ ਮਤਲਬ ਵਾਈਫ ਦੇ ਅੰਗ ਦਿਖਾਉਂਦਾ, ਖੁਦ ਆਪਣੀ ਵਾਈਫ ਦੀਆਂ ਹਰੇਕ ਕੰਮ ਕਰਦੀ ਦੀਆਂ ਵੀਡੀਓ ਪਾਉਂਦਾ ਇਹ। ਤੇ ਬਾਅਦ ਦੇ ਵਿੱਚ ਲੋਕਾਂ ਨੂੰ ਦੋਸ਼ ਦਿੰਦਾ, ਕਹਿੰਦਾ ਵੀ ਲੋਕ ਮੈਨੂੰ ਗਲਤ ਕਮੈਂਟ ਕਰਦੇ ਆ। ਹੁਣ ਲੋਕਾਂ ਨੇ ਤਾਂ ਬਾਈ ਗਲਤ ਕਮੈਂਟ ਕਰਨਾ ਹੀ ਆ, ਲੋਕਾਂ ਨੇ ਤਾਂ ਸਵਾਦ ਲੈਣਾ ਹੀ ਆ। ਜਦੋਂ ਖੁਦ ਤੂੰ ਬੇਸ਼ਰਮ ਬੰਦਾ, ਤੂੰ ਆਪਣੀ ਵਾਈਫ ਦੀਆਂ ਸੁਬਾਹ ਉੱਠਦਿਆਂ ਤੋਂ ਹੀ ਵੀਡੀਓ ਪਾਉਣ ਲੱਗ ਜਾਂਦਾ ਇਹ। ਜਿਵੇਂ ਸੁਬਾਹ ਉੱਠੀ, ਮੂੰਹ ਧੋਤਾ, ਉਦੋਂ ਹੀ ਸ਼ੁਰੂ ਹੋ ਜਾਂਦਾ। ਜੋ ਮਰਜ਼ੀ ਕਰੇ ਉਹ, ਰੋਟੀ ਪਕਾਵੇ, ਆਟਾ ਗੁੰਨੇ, ਜੋ ਮਰਜ਼ੀ ਕਰੇ ਯਾਰ, ਪਸ਼ੂਆਂ ਨੂੰ ਪੱਠੇ ਪਾਵੇ, ਤੇ ਇਹ ਅਕਸਰ ਉਹਦੀਆਂ ਵੀਡੀਓ ਬਣਾਉਂਦਾ ਰਹਿੰਦਾ ਇਹ ਬੰਦਾ। ਤੇ ਯਾਰ ਬਹੁਤ ਜ਼ਿਆਦਾ ਗਲਤ ਆ। ਇੱਦਾਂ ਦੇ ਨਾ ਬਹੁਤ ਹੋਰ ਵੀ ਬਲੌਗਰ ਆ ਜਿਹੜੇ ਆਪਦੀਆਂ ਘਰ ਵਾਲੀਆਂ ਨੂੰ ਦਿਖਾਉਂਦੇ ਆ ਪਹਿਲਾਂ ਤਾਂ। ਫਿਰ ਜੇ ਇਹਦੀ ਵੀਡੀਓ, ਇਹਦੀ ਵਾਈਫ ਦੀ ਨਾ ਵੀਡੀਓ ਕਿਸੇ ਨੇ ਚੁੱਕ ਕੇ ਤੇ ਐਡਿਟ ਕਰਕੇ ਪਾਤੀ ਵੀ ਮਤਲਬ ਗਲਤ ਵੀਡੀਓ ਬਣਾਤੀ, ਜਿੱਦਾਂ ਹੁਣ ਫਿਲਮਾਂ 'ਚ ਹੁੰਦੇ ਆ, ਗਲਤ ਕਹਿ ਸਕਦੇ ਆ ਜਿੰਨਾ ਵੀ ਆਪਾਂ, ਤੇ ਉਹ ਵੀਡੀਓ ਦੇਖਣ ਯੋਗ ਨਹੀਂ ਸੀ। ਤੇ ਉਹ ਮੁੜ ਕੇ ਇਹ ਰੋਵੇ ਵੀ ਮੇਰੀ ਵਾਈਫ ਦੀ ਵੀਡੀਓ ਕਿਸੇ ਨੇ ਐਡਿਟ ਕਰਤੀ। ਭਰਾਵਾ, ਅੱਧੀ ਤਾਂ ਐਡਿਟ ਕਰਨ ਦੀ ਲੋੜ ਹੀ ਨਹੀਂ, ਅੱਧੀ ਤਾਂ ਤੂੰ ਖੁਦ ਦਿਖਾ ਰਿਹਾ। ਤੇ ਫਿਰ ਜੇ ਕੋਈ ਕਿਸੇ ਨੇ ਪੂਰੀ ਕਰਤੀ ਤੇ ਫਿਰ ਤੂੰ ਨਾਰਾਜ਼ ਹੋ ਰਿਹਾ। ਮੈਂ ਇਸ ਬੰਦੇ ਦੀ ਫੁੱਲ ਸਪੋਰਟ ਕਰਦਾ ਸੀਗਾ, ਮੈਂ ਇੱਕ ਵੀਡੀਓ ਵੀ ਪਾਈ ਸੀਗੀ ਇਹਦੀ ਸਪੋਰਟ ਦੇ ਵਿੱਚ। ਪਰ ਬਾਅਦ ਦੇ ਵਿੱਚ ਜਦੋਂ ਮੈਂ ਇਹਦਾ ਪੇਜ ਖੁਦ ਚੈੱਕ ਕੀਤਾ, ਕਈ ਕਮੈਂਟ ਆਏ ਮੈਨੂੰ, ਕਹਿੰਦੇ ਬਾਈ ਤੂੰ ਕਮੈਂਟਾਂ 'ਚ ਲੋਕਾਂ ਨੇ ਮੈਨੂੰ ਕਿਹਾ ਵੀ ਇਹਦਾ ਪੇਜ ਤਾਂ ਚੈੱਕ ਕਰ। ਜਦੋਂ ਮੈਂ ਇਹਦਾ ਪੇਜ ਚੈੱਕ ਕਰਿਆ ਤੇ ਬਾਈ ਵੀਡੀਓ ਦੇਖੀਆਂ, ਬਿਲਕੁਲ ਇਤਰਾਜ਼ਯੋਗ ਵੀਡੀਓ ਆ ਬਾਈ। ਇਤਰਾਜ਼ਯੋਗ ਕਿਵੇਂ ਬਾਈ? ਜਦੋਂ ਕੋਈ ਔਰਤ ਕੰਮ ਕਰਦੀ ਹੈ, ਹੈ ਨਾ, ਕੋਈ ਵੀ ਕੰਮ ਕਰਦੀ ਹੈ, ਧਾਰ ਚੋਂਦੀ ਹੈ ਜਾਂ, ਹੈ ਨਾ, ਉਹਦੇ ਕੱਪੜੇ ਅਸਤ ਵਿਅਸਤ ਹੋਏ ਹੁੰਦੇ ਆ, ਉਹ ਆਪਾਂ ਉਹਨੂੰ, ਆਪਾਂ ਕੋਈ ਵੀ ਆ ਵੀਰ ਭੈਣ ਘਰੇ, ਆਪਾਂ ਉਹਨੂੰ ਕਹਿੰਦੇ ਹਾਂ ਵੀ ਯਾਰ ਇਹ ਠੀਕ ਕਰ ਕੱਪੜੇ। ਇਹ ਖੁਦ ਦਿਖਾਉਂਦਾ ਬਾਈ, ਵੀਡੀਓ ਬਣਾਉਂਦਾ ਉਹਦੀ, ਸਗੋਂ ਇਹ ਉਹਦੀ ਵੀਡੀਓ ਬਣਾ ਕੇ ਇਹ ਆਪਦੇ ਪੇਜ 'ਤੇ ਪਾਉਂਦਾ ਤੇ ਲੋਕ ਦੇਖਦੇ ਆ, ਇਹਨੂੰ ਵਿਊ ਮਿਲਦੇ ਆ। ਸਿਰਫ ਵਿਊ ਦੀ ਖਾਤਰ ਯਾਰ ਇਹ ਬੰਦਾ ਆਪਣੀ ਘਰ ਵਾਲੀ ਦੇ ਅੰਗ ਵਿਖਾ ਰਿਹਾ, ਜਿਹੜੇ ਮਤਲਬ ਅੰਗ ਹੀ ਹੁੰਦੇ ਆ ਯਾਰ, ਜਦੋਂ ਉੱਪਰੋਂ ਵੀ ਸਾਰਾ ਕੁਝ ਦਿਖਦਾ ਹੀ ਹੁੰਦਾ, ਹੈ ਨਾ। ਤੇ ਇੰਨਾ ਨੀਚ ਬੰਦਾ ਇਹ। ਤੇ ਬਈ ਲਾਹਨਤਾਂ, ਲੱਖ ਲਾਹਨਤਾਂ ਇਸ ਬੰਦੇ ਨੂੰ। ਤੇ ਜਿੰਨੀਆਂ ਵੀ ਵੀਡੀਓ ਤੁਸੀਂ ਦੇਖੋਗੇ ਇਹਦੇ ਪੇਜ ਤੇ ਇੱਦਾਂ ਦੀਆਂ ਹੀ ਆ। ਤੇ ਮੁੜ ਕੇ ਬਾਅਦ ਦੇ ਵਿੱਚ ਕਹਿ ਦਿੰਦੇ ਆ ਯਾਰ ਵੀ ਐਡਿਟ ਹੋ ਗਈ। ਐਡਿਟ ਤਾਂ ਹੁਣ ਹੋਣੀ ਆ ਵੀਡੀਓ, ਹੈ ਨਾ, ਐਡਿਟ ਤਾਂ ਹੋਣੀ ਆ ਫਿਰ ਜਦੋਂ ਚੱਕ ਕੇ ਅਗਲਾ ਪਾ ਦਿੰਦਾ ਬਈ ਪੇਜ ਤੇ, ਹੈ ਨਾ। ਕੋਈ ਵੀ ਬੰਦਾ, ਹੋਰ ਪੇਜਾਂ ਵਾਲੇ ਚੱਕ ਚੱਕ ਪਾਈ ਜਾਂਦੇ ਆ, ਸਾਰੇ ਤਾਂ ਪਾਈ ਜਾਂਦੇ ਆ ਇਹਦੀਆਂ ਵੀਡੀਓ, ਤੇ ਫਿਰ ਕਹਿ ਦਿੰਦਾ ਗਲਤ ਆ। ਤੇ ਇਹ ਖੁਦ ਪਹਿਲਾਂ ਆਪ ਨੂੰ ਅਕਲ ਹੈ ਨਹੀਂ ਗੀ, ਖੁਦ ਆਪ ਗਲਤ ਵੀਡੀਓ ਬਣਾਉਂਦਾ, ਹਰੇਕ ਕੰਮ ਕਰਦੀ ਦੀਆਂ ਭਰਾਵੋ, ਮੂੰਹ ਧੋਂਦੀ ਹੈ, ਸਿੰਕ ਤੇ ਭਾਂਡੇ ਮਾਂਜੀ ਜਾਂਦੀ ਆ, ਕੁਛ ਵੀ ਕਰੀ ਜਾਂਦੀ ਆ, ਉਹਦੀਆਂ ਵੀਡੀਓ ਬਣਾਈ ਜਾਂਦਾ, ਪਾਈ ਜਾਂਦਾ ਤੇ ਫਿਰ ਕਹਿੰਦਾ ਬਈ ਮੈਨੂੰ ਲੋਕ ਗਲਤ ਕਮੈਂਟ ਕਰਦੇ ਆ। ਖੁਦ ਇਹ ਇੱਦਾਂ ਖੁਦ ਪ੍ਰਮੋਟ ਕਰੀ ਜਾਂਦਾ ਇਹ ਚੀਜ਼ ਨੂੰ ਤੇ ਲੋਕ ਬਈ ਬਹੁਤ ਇਹਨੂੰ ਰੋਸਟ ਕਰਦੇ ਆ ਲੋਕ, ਹਨਾ। ਕਰਨੀਆਂ ਹੀ ਆ ਬਈ, ਪਾਉਂਦੇ ਹੀ ਲੋਕ, ਪਾਉਣੀਆਂ ਹੀ ਆ ਲੋਕਾਂ ਨੇ, ਜਦੋਂ ਤੂੰ ਖੁਦ ਹੀ ਪਾਈ ਜਾਂਦਾ, ਹਨਾ। ਤੇ ਕੋਈ ਕਸਰ ਤਾਂ ਛੱਡਦਾ ਨਹੀਂ ਇਹ ਆਪ ਖੁਦ, ਤੇ ਫਿਰ ਲੋਕਾਂ ਨੂੰ ਦੋਸ਼ ਦਿੰਦਾ ਭਰਾਵੋ। ਕੋਈ ਇਹਨੂੰ ਸਾਰੇ ਸਮਝਾ ਕੇ ਥੱਕ ਗਏ, ਇਹਨੂੰ ਫੋਨ ਵੀ ਬਹੁਤ ਲਾਏ ਬਈ ਯਾਰ ਤੂੰ ਸਹੀ ਪੋਸਟਾਂ ਪਾਇਆ ਕਰ, ਸਹੀ ਦਿਖਾਇਆ ਕਰ, ਇਹ ਕੀ ਸਿੱਖਿਆ ਦਿੰਦਾ ਤੂੰ ਲੋਕਾਂ ਨੂੰ, ਹਨਾ, ਬਈ ਕੀ ਦਿਖਾ ਰਿਹਾ ਤੂੰ, ਕੀ ਸਿੱਖਦਾ ਕੋਈ ਤੇਰੇ? ਇਹ ਤਾਂ ਆਮ ਘਰਾਂ 'ਚ ਨੋਰਮਲ ਹਰੇਕ ਔਰਤ ਕੰਮ ਕਰਦੀ ਹੈ ਜਿਹੜੇ ਇਹ ਦਿਖਾ ਰਿਹਾ, ਪਰ ਆਪਾਂ ਦਿਖਾਉਂਦੇ ਨਹੀਂ ਗੇ, ਹਨਾ। ਤੇ ਇਹ ਪਤੰਦਰ ਹਰੇਕ ਚੀਜ਼ ਦਿਖਾਉਂਦਾ, ਕੋਈ ਧਾਰ ਚੋਣੀ ਆ, ਰੋਟੀ ਲਾਹੁਣੀ ਆ, ਭਾਂਡੇ ਧੋਈ ਜਾਂਦੀ ਆ, ਹਨਾ, ਕੁਛ ਖਾਈ ਜਾਂਦੀ ਆ, ਤਾਂ ਦੱਸੋ ਯਾਰ ਕਮਾਲ ਆ। ਬੇਸ਼ਰਮ ਬੰਦੇ ਨੂੰ ਲੱਖ ਲਾਹਨਤਾਂ ਬਾਈ। ਤੇ ਵੀਡੀਓ ਉਹਦੇ ਤੱਕ ਪਹੁੰਚਦੀ ਜ਼ਰੂਰ ਕਰਿਓ, ਸ਼ੇਅਰ ਕਰਿਓ।